ਕਦੋਂ ਕੀਤੀ ਸੀ ਮੈਰਿਜ?
1.5 ਸਾਲ ਹੋ ਗਿਆ ਜੀ।
1.5 ਸਾਲ ਹੋ ਗਿਆ।
ਹਾਂਜੀ।
ਓਕੇ।
ਸਾਨੂੰ ਜੀ ਆਹ ਲਾ ਲਓ।
ਇਹ ਤੁਹਾਡੀ ਸਿਸਟਰ ਹੈ?
ਹਾਂਜੀ।
ਓਕੇ।
1.5 ਸਾਲ ਹੋ ਗਿਆ ਜੀ। ਅਸੀਂ ਜੀ ਬਹੁਤ ਫਿਰ ਗਏ, ਸਾਡੇ ਤੇ ਪਰਚਾ ਕਰਾਤਾ ਉਹਨਾਂ ਨੇ 6 ਜਾਣੀਆਂ ਤੇ, ਤੇ ਮੇਰੀ ਮਾਂ ਤੇ ਜੀ।
ਨਹੀਂ, ਪਰ 10 ਦਿਨ ਤੋਂ ਬਾਅਦ ਐਸੀ ਕੀ ਗੜਬੜ ਹੋ ਗਈ ਸੀ, ਕੀ ਲੜਾਈ ਹੋ ਗਈ?
ਲੜਾਈ ਕੁਛ ਵੀ ਨਹੀਂ ਜੀ, ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਜਾਤ ਨਹੀਂ ਦੱਸੀ। ਉਹ ਜੱਟ ਨੇ ਜੀ, ਅਸੀਂ ਰਮਦਾਸੀਏ ਹਾਂ।
ਓਕੇ।
ਵੀ ਸਾਨੂੰ ਜਾਤ ਨਹੀਂ। ਅਸੀਂ ਸਾਰਾ ਕੁਛ ਸ਼ੇਰਪੁਰ ਦੇਖਣ ਆਏ ਜੀ, ਦੇਖ ਦਿਖਾਈ ਹੋ ਕੇ ਸ਼ਗਨ ਕਰਕੇ ਗਏ ਉਹ। ਤੇ ਉਦੋਂ ਬਾਅਦ 'ਚ ਜੀ ਫਿਰ 8 ਦਿਨਾਂ ਦਾ ਉਹਨਾਂ ਨੇ ਵਿਆਹ ਦਿੱਤਾ, 8 ਦਿਨਾਂ 'ਚ ਹੀ ਉਹਨਾਂ ਨੇ ਵਿਆਹ ਲੈ ਲਿਆ। ਅਸੀਂ ਬਹੁਤ, ਮੇਰੇ ਬਾਪ ਹੈ ਨਹੀਂ ਜੀ, ਮੇਰੀ ਮਾਂ ਫੈਕਟਰੀ 'ਚ ਲੱਗੀ ਹੋਈ ਆ। ਮਸਾਂ ਅਸੀਂ ਮਜਬੂਰੀ 'ਚ ਵਿਆਹ ਕੀਤਾ ਜੀ 8 ਦਿਨਾਂ ਦੇ ਵਿੱਚ। 50-60 ਬੰਦੇ ਬਰਾਤ ਦੇ ਵੀ ਆਏ। ਫਿਰ ਜੀ ਉਹਨਾਂ ਨੇ ਜਿਹਦੇ ਘਰੇ ਅਸੀਂ ਨੇ ਰੱਖਿਆ ਜਨਾਨੀ, ਉਹ ਕਹਿੰਦੀ ਮੇਰਾ ਭਤੀਜਾ ਲਿਆ ਹੋਇਆ ਜੀ। ਭਤੀਜਾ ਉਹਦਾ ਹੈ ਨਹੀਂ ਗਾ ਜੀ ਉਹ।
ਓਕੇ।
ਉਹ ਵੀ ਉਮਰ ਸਾਡੀ ਕੁੜੀ ਦੀ ਜਿਵੇਂ ਉਮਰ ਆ, ਉਹ ਵੀ ਉਹ ਮੁੰਡੇ ਦੀ ਉਮਰ ਸੀ ਜੀ, ਬਰਾਬਰ ਸੀ। ਅਸੀਂ ਦੇਖ ਕੇ ਰਿਸ਼ਤਾ ਕਰਤਾ ਜੀ ਵੀ ਚਲੋ ਦੋਨੇ ਹਾਣ ਪ੍ਰਵਾਨ ਦੇ ਨੇ। ਉਹ ਭਤੀਜਾ ਉਹਦਾ ਹੈ ਨਹੀਂ ਗਾ ਜੀ। ਤੁਸੀਂ ਐਂ ਲਾ ਲਓ ਜਿਹੜੇ ਉਹਦੇ ਅਸਲੀ ਮਾਂ-ਬਾਪ ਨੇ ਜੀ, ਉਹ ਉਲਕ ਪਿੰਡ ਦਾ ਗਾ।
ਅੱਛਾ।
ਕਹਿੰਦੀ ਮੇਰਾ ਗੋਦ ਪਵਾਇਆ। ਉਹ ਸਾਨੂੰ ਜਦੋਂ ਪਿੰਡ 'ਚੋਂ ਪਤਾ ਲੱਗਿਆ ਵੀ ਇਹਨੇ ਕੋਈ ਗੋਦ ਨਹੀਂ ਪਵਾਇਆ।
ਮਤਲਬ ਤੁਸੀਂ ਇੱਕ ਦੂਜੇ ਦੀ ਕੋਈ ਉਹ
ਕੁਛ ਨਹੀਂ ਕੀਤਾ ਜੀ ਅਸੀਂ ਨੇ, ਬਸ ਇਹ ਦੱਸਿਆ ਵੀ ਸਾਡੀ ਜਾਤ ਇਹ ਆ।
ਜਾਂਚ ਪੜਤਾਲ।
ਅਸੀਂ ਸਾਰੀ ਗੱਲਬਾਤ ਕਰਕੇ ਫਿਰ ਰਿਸ਼ਤਾ ਕਰਿਆ ਸੀ ਜੀ। ਉਹ ਜਿਹੜੀ ਕਹਿੰਦੀ ਮੈਂ ਭੂਆ ਬਣੀ ਹੋਈ ਆ ਜੀ, ਉਹਨੇ ਐ ਲਾ ਲਓ ਵੀ ਸਾਨੂੰ 8, ਜਿਵੇਂ ਅੱਜ ਦੇਖ ਦਿਖਾਈ ਕਰਕੇ ਕੁੜੀ ਦੀ ਬਾਗੀ ਜੀ, ਸਾਗਨ ਕਰਕੇ।
ਵਿੱਚ ਕੌਣ ਸੀ? ਵਿੱਚ ਕੌਣ ਸੀ ਉਹਦਾ?
ਵਿਚੋਲਣ ਇੱਕ ਤਾਂ ਜੀ ਉਹਦੇ ਪਿੰਡ ਦੀ ਵਿਚੋਲਣ ਸੀਗੀ ਇੱਕ ਨਾਲ।
ਤੇ ਫਿਰ ਜਦੋਂ ਬਾਅਦ ਚੋਂ ਗੱਲ ਹੋਈ, ਉਹਨਾਂ ਨੂੰ ਪੁੱਛਿਆ ਕਿ ਤੂੰ ਵਿਚੋਲੇ ਨੂੰ?
ਸਾਰਾ ਕੁਝ ਹੋਇਆ ਜੀ, ਸਾਰਾ ਕੁਝ। ਸਾਰੇ ਪਿੰਡ ਨੇ ਜੀ ਸਾਡੇ ਹੱਕ 'ਚ ਗਵਾਹੀ ਵੀ ਦਿੱਤੀ ਉੱਥੇ ਜਿੱਥੇ ਮਾਨਸਾ ਕੁੜੀ ਵਿਆਹੀ ਸੀ। ਜਦੋਂ ਉੱਥੇ SPH ਨੇ ਜੀ ਇਨਕੁਆਇਰੀ ਕੀਤੀ ਤੇ ਉਹਨਾਂ ਨੇ ਸਾਰੇ ਸਾਡੇ ਹੱਕ 'ਚ ਗਵਾਹੀ ਵੀ ਦਿੱਤੀ ਪਿੰਡ ਨੇ ਵੀ ਇਹ ਸਹੀ ਨੇ ਪਰਿਵਾਰ ਕੁੜੀ ਵਾਲੇ। ਸਾਡੀ ਕਿਤੇ ਸੁਣਵਾਈ ਨਹੀਂ ਹੈਗੀ ਜੀ, ਕਿਤੇ ਵੀ।
ਨਹੀਂ, ਫਿਰ ਜਦੋਂ ਤੁਸੀਂ ਪੁਲਿਸ 'ਚ ਰਿਪੋਰਟ ਕੀਤੀ ਸੀਗੀ, ਫਿਰ ਉਹ ਕੀ ਕਹਿੰਦੇ, ਉਹਨਾਂ ਨੇ ਕੀ ਕਾਰਵਾਈ ਕੀਤੀ?
ਹਾਂਜੀ। ਸਾਡੀ ਕੋਈ ਕਾਰਵਾਈ ਨਹੀਂ, ਸਗੋਂ ਉਲਟਾ ਸਾਡੇ ਤੇ ਪਰਚਾ ਕਰਤਾ ਜੀ 6 ਜਾਣੀਆਂ ਤੇ। ਮੈਂ ਵੀ ਸੁਨਾਮ ਵਿਆਹੀ ਹੋਈ ਹਾਂ ਜੀ, ਮੇਰੀ ਭੈਣ ਹੈ ਇੱਕ ਫਰਵਾਹੀ ਵਿਆਹੀ ਹੋਈ ਹੈ ਜੀ, ਦੋ ਵਿਚੋਲਣਾਂ ਸੀ, ਮੇਰੀ ਮਾਂ ਤੇ ਇਹ ਕੁੜੀ ਤੇ, ਸਾਡੇ ਤੇ ਹੀ ਪਰਚਾ ਕਰਤਾ ਜੀ।
ਕਾਹਦਾ ਪਰਚਾ ਕੀਤਾ?
420 ਦਾ।
420 ਦਾ ਜੀ।
ਦੱਸੋ ਜੀ।
ਚਲੋ ਕੋਈ ਨਾ, ਤੁਸੀਂ ਇੱਥੇ ਲੈ ਕੇ ਆਏ ਹੋ?
ਹਾਂਜੀ ਹਾਂਜੀ ਮੈਡਮ।
ਦਿਖਾਓ।
ਹਾਂਜੀ, ਇਹ ਮੈਡਮ ਜੀ ਸੁਣ ਲੈ ਕੇ ਆਏ ਆ ਜੀ। ਇਹ ਸਾਡੀ ਆ ਤਾਜ਼ੀ ਦਰਖਾਸਤ ਹੁਣ ਦਿੱਤੀ ਹੈ ਜੀ। ਇਹ ਸਾਨੂੰ ਬੁਲਾਇਆ ਤੱਕ ਗਿਆ ਨਹੀਂ ਅਜੇ ਤੱਕ। ਇਹ ਹੁਣ ਵੀ ਦਿੱਤੀ ਹੈ ਜੀ ਅਸੀਂ।